ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਦਸਮ ਗ੍ਰੰਥ ਸਾਹਿਬ, ਸਰਬਲੋਹ ਗ੍ਰੰਥ ਸਾਹਿਬ ਦੇ ਰੂਪ ਵਿੱਚ ਗੁਰੂ ਸਾਹਿਬਾਨ ਜੀ ਨੇ ਸਾਨੂੰ ਬੇਅੰਤ ਬਾਣੀ ਦਾ ਖਜ਼ਾਨਾ ਬਖਸ਼ਿਆ। ਇਹ ਬਾਣੀ ਜਿੱਥੇ ਸਾਡੀਆਂ ਰੱਬ ਨਾਲ ਗੱਲਾਂ ਕਰਾਉਂਦੀ ਹੈ, ਇਹ ਬਾਣੀ ਦੇ ਵਿੱਚੋਂ ਸਾਨੂੰ ਪ੍ਰਤੱਖ ਗੁਰੂ ਸਾਹਿਬਾਨਾਂ ਦੇ ਦਰਸ਼ਨ ਦੀਦਾਰ, ਰੱਬ ਦੇ ਦਰਸ਼ਨ ਦੀਦਾਰ ਹੁੰਦੇ ਨੇ। ਇਹ ਬਾਣੀ ਆਪ ਨਿਰੰਕਾਰ ਹੈ, ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਉੱਥੇ ਹੀ ਇਹ ਬਾਣੀ ਸਰਬ ਕਲਾ ਸਮਰੱਥ ਹੈ, ਸਾਡੀਆਂ ਸ਼ੁਭ ਮਨੋਭਾਵਨਾ ਪੂਰਨ ਕਰਦੀ ਹੈ। ਜੋ ਅਸੀਂ ਮੰਗਦੇ ਹਾਂ ਦਾਤਾਂ ਲੋਕ ਪਰਲੋਕ ਦੀਆਂ, ਇਹ ਸਾਡੀ ਝੋਲੀ ਪਾਉਂਦੀ ਹੈ। ਉੱਥੇ ਬਾਣੀ ਇੱਕ ਮਹਾਮੰਤਰ ਵੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸੰਸਾਰ ਦੇ ਵਿੱਚ ਵੇਖਿਆ ਵੀ ਕਈ ਕਾਲੀ ਸੋਚ ਵਾਲੇ, ਕਈ ਮਾੜੀ ਸੋਚ ਵਾਲੇ, ਕਈ ਹੰਕਾਰੀ ਰੱਬ ਤੋਂ ਮੁਨਕਰ ਹੋਏ, ਗਲਤ ਸਟੈਪ ਚੁੱਕਦੇ ਨੇ, ਜਿਸ ਤਰ੍ਹਾਂ ਕਿ ਕਿਸੇ ਦੇ ਉੱਤੇ ਤੰਤਰ ਮੰਤਰ ਕਰਦੇ ਨੇ, ਕਈਆਂ ਦੇ ਉੱਤੇ ਜਾਦੂ ਟੂਣੇ ਕਰਦੇ ਨੇ, ਬੜਾ ਕੁਝ ਕਰਦੇ ਨੇ। ਸੰਸਾਰ ਦੇ ਵਿੱਚ ਬੜਾ ਕੁਝ ਹੁੰਦਾ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ, ਨੁਕਸਾਨ ਕਰਨ ਵਾਸਤੇ, ਜੋ ਸ਼ੁਰੂ ਤੋਂ ਚੱਲਿਆ ਆਇਆ। ਕਰਮਕਾਂਡੀ ਲੋਕ, ਉਹਨਾਂ ਦਾ ਤੋੜ ਕੱਟਣ ਵਾਸਤੇ, ਕਿਉਂਕਿ ਉਹਨਾਂ ਨੂੰ ਵੇਖ ਵੇਖ ਕੇ ਸਿੱਧੇ ਸਾਦੇ ਲੋਕ ਵੀ ਉਹਨਾਂ ਦੇ ਰਾਹ ਤੇ ਤੁਰ ਪਏ, ਤੇ ਲੋਕਾਈ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ, ਗੁਰੂ ਦੇ ਸ਼ਬਦ ਦਾ ਮੰਤਰ ਲਿਆਂਦਾ। ਭਾਈ ਇਹਦੇ ਨਾਲ ਜੁੜੋ, ਇਹ ਮਹਾਮੰਤਰ ਹੈ। ਇਹਦੇ ਨਾਲ ਜੁੜੋਗੇ ਕੋਈ ਵੀ ਬੁਰੀ ਸ਼ਕਤੀ, ਕੋਈ ਵੀ ਤੰਤਰ ਵਿੱਦਿਆ ਤੁਹਾਡੇ ਤੇ ਅਸਰ ਨਹੀਂ ਕਰ ਸਕਦੀ। ਇਹ ਉਹਦੀ ਕਾਟ ਹੈ। ਇਹਦੇ ਨਾਲ ਜੁੜੋਗੇ ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ, ਤੁਹਾਡੀਆਂ ਤਕਲੀਫਾਂ ਕੱਟੀਆਂ ਜਾਣਗੀਆਂ, ਤੁਹਾਡੀਆਂ ਸਾਰੀਆਂ ਅਰਦਾਸਾਂ ਨੇ ਜਿਹੜੀਆਂ ਇਹ ਪਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੂਰਨ ਹੋਣਗੀਆਂ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਤੋ ਉੱਥੇ ਹੀ ਆਪ ਸੰਗਤਾਂ ਦੇ ਨਾਲ ਅੱਜ ਦਸਮ ਗ੍ਰੰਥ ਦੀ ਬਾਣੀ ਦੇ ਉਸ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਾਂਗੇ, ਜਿਸ ਸ਼ਬਦ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਪੂਰੀ ਸ਼ਰਧਾ ਭਾਵਨਾ ਦੇ ਨਾਲ, ਪੂਰੀ ਮਰਜ਼ਾਦਾ ਦੇ ਨਾਲ ਤੁਸੀਂ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਲੈ ਕੇ ਛੇ ਮਾਲਾ ਰੋਜ਼ ਕਰੋ ਤਾਂ ਵੀਹ ਇੱਕੀ ਦਿਨਾਂ ਦੇ ਵਿੱਚ ਸਭ ਤੋਂ ਪਹਿਲਾ ਅਸਰ ਉਹਦਾ ਤੁਹਾਡੇ ਤੇ ਦਿਸੇਗਾ। ਤੁਹਾਡੇ ਚਿਹਰੇ ਦੇ ਉੱਤੇ ਰੱਬੀ ਨੂਰ ਦੀ ਚਮਕ ਪ੍ਰਗਟ ਹੋ ਜਾਏਗੀ, ਰੱਬੀ ਨੂਰ ਦੀ ਚਮਕ ਪ੍ਰਗਟ ਹੋ ਜਾਏਗੀ, ਇਲਾਹੀ ਨੂਰ ਪ੍ਰਗਟ ਹੋ ਜਾਏਗਾ ਚਿਹਰੇ ਤੇ।
ਜਿਹਨੂੰ ਵੇਖ ਕੇ ਮਾੜਾ ਬੰਦਾ ਜਾਂ ਨੈਗੇਟਿਵ ਬੰਦਾ ਤੁਹਾਡੇ ਨਾਲ ਅੱਖ ਨਹੀਂ ਮਿਲਾ ਸਕੇਗਾ, ਤੁਹਾਡੇ ਚਿਹਰੇ ਵੱਲ ਵੇਖ ਨਹੀਂ ਸਕੇਗਾ। ਉਸ ਤੋਂ ਬਾਅਦ ਇਸ ਸ਼ਬਦ ਦੀ ਮਹਾਸ਼ਕਤੀ ਦੇ ਨਾਲ ਤੁਹਾਡੇ ਸਾਰੇ ਰੁਕੇ ਹੋਏ ਕੰਮ ਬਣਨੇ ਸ਼ੁਰੂ ਹੋ ਜਾਣਗੇ, ਤੁਹਾਡੇ ਕਾਰਜਾਂ ਦੇ ਮੂਹਰੇ ਪਏ ਹੋਏ ਵਿਘਨ ਹਟ ਜਾਣਗੇ, ਵੱਡੇ ਵੱਡੇ ਪਹਾੜ ਜੋ ਕਰਮਾਂ ਦੇ ਪਏ ਨੇ ਸਭ ਖਤਮ ਹੋ ਜਾਣਗੇ। ਫੇਰ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਆਨੰਦ ਵਰਤੇਗਾ। ਪਰਮੇਸ਼ਰ ਤੁਹਾਨੂੰ ਇਉਂ ਮਹਿਸੂਸ ਹੋਵੇਗਾ ਵੀ ਮੈਂ ਜਿੱਧਰ ਨੂੰ ਤੁਰਿਆ ਜਾਂਦਾ ਮੇਰੇ ਨਾਲ ਵਾਹਿਗੁਰੂ ਜੀ ਤੁਰ ਕੇ ਜਾ ਰਹੇ ਨੇ, ਜਿੱਥੇ ਮੈਂ ਬੈਠਾ ਮੇਰੇ ਨਾਲ ਵਾਹਿਗੁਰੂ ਜੀ ਬੈਠੇ ਨੇ, ਮੈਨੂੰ ਮਹਿਸੂਸ ਹੋ ਰਿਹਾ। ਇੱਥੇ ਤੱਕ ਕਹਾਣੀ ਆ ਜਾਏਗੀ। ਹੌਲੀ ਹੌਲੀ ਸਮਾਂ ਪਾ ਕੇ ਐਸੀ ਸ਼ਕਤੀ ਦੇ ਮਾਲਕ ਬਣ ਜਾਣਾ ਕਿ ਪ੍ਰਤੱਖ ਸ਼ਹੀਦੀ ਫੌਜਾਂ ਦਾ ਪਹਿਰਾ ਤੁਹਾਡੇ ਅੰਗ ਸੰਗ ਤੁਹਾਨੂੰ ਦਰਸ਼ਨ ਹੋਏਗਾ। ਨੀਲੇ ਬਾਣੇ ਵਾਲੇ, ਕੇਸਰੀ ਦਮਾਲਿਆਂ ਵਾਲੇ, ਕੇਸਰੀ ਬਾਣਿਆਂ ਵਾਲੇ, ਨੀਲੇ ਬਾਣਿਆਂ ਵਾਲੇ ਸ਼ਹੀਦੀ ਸਿੰਘ, ਸ਼ਹੀਦੀ ਫੌਜਾਂ ਦਗਦਗ ਕਰਦੇ ਚਿਹਰੇ ਤੁਹਾਨੂੰ ਦਰਸ਼ਨ ਹੋਣਗੇ ਨਾਲ। ਇੰਨੀ ਇਹ ਸ਼ਬਦ ਵਿੱਚ ਸ਼ਕਤੀ ਹੈ। ਤੇ ਦੂਸਰਾ ਇਹ ਵੀ ਕਿਸੇ ਦਾ ਕੋਈ ਤੰਤਰ ਮੰਤਰ ਤੁਹਾਡੇ ਨੇੜੇ ਨਹੀਂ ਆ ਸਕੇਗਾ। ਸਦਾ ਹੀ ਕਲਾ ਵਰਤੇਗੀ, ਆਨੰਦ ਵਰਤੇਗਾ। ਇਉਂ ਲੱਗੇਗਾ, ਇਉਂ ਮਹਿਸੂਸ ਹੋਵੇਗਾ, ਭਾਵੇਂ ਘਰ ਬੈਠੇ ਹੋ, ਕੰਮ ਤੇ ਬੈਠੇ ਹੋ, ਕਿਤੇ ਬੈਠੇ ਹੋ, ਵੀ ਮੈਂ ਤਾਂ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜੀ ਫੌਜ ਹੈ, ਜਿਹਨੂੰ ਖਾਲਸਾ ਆਖਿਆ, ਗੁਪਤ ਪ੍ਰਗਟ ਫੌਜਾਂ ਨੇ ਜਿਹੜੀਆਂ, ਮੈਂ ਤਾਂ ਉਹਨਾਂ ਦੇ ਨਾਲ ਹੀ ਬੈਠਾ, ਉਹਨਾਂ ਦੇ ਵਿੱਚ ਵਿਚਰ ਰਿਹਾ, ਇਸ ਤਰ੍ਹਾਂ ਮਹਿਸੂਸ ਹੋਵੇਗਾ। ਇੰਨੀ ਸ਼ਕਤੀ ਇਹ ਸ਼ਬਦ ਦੇ ਵਿੱਚ ਹੈ। ਪਰ ਇਹ ਸ਼ਬਦ ਨੂੰ ਜੇ ਗੁਰੂ ਸਾਹਿਬ ਦੀ ਦੱਸੀ ਮਰਜ਼ਾਦਾ ਤੇ ਵਿਧੀ ਅਨੁਸਾਰ ਜਪਿਆ ਜਾਵੇ, ਗੁਰੂ ਸਾਹਿਬ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਗੁਰਬਾਣੀ ਦੇ ਵਿੱਚ ਸਾਨੂੰ ਸ਼ਬਦਾਂ ਦੇ ਜਾਪ, ਬਾਣੀ ਦੇ ਜਾਪ ਕਿਵੇਂ ਜੁੜ ਕੇ ਕਰਨਾ, ਉਵੇਂ ਸਾਨੂੰ ਜੁਗਤੀ ਦੱਸੀ ਹੈ। ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਵੱਲ ਚੱਲੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਪਾਂ ਇੱਕ ਹੁਕਮਨਾਮਾ ਅਕਸਰ ਸਰਵਣ ਕਰਦੇ ਹਾਂ, ਜਿਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਹਸਤੀ ਸਿਰ ਜਿਉ ਅੰਕਸ਼ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਰਾਜ ਦੀ ਗੱਲ ਕੀਤੀ ਹੈ ਵੀ ਗੁਰੂ ਪਰਮੇਸ਼ਰ ਆਪਣੇ ਸੇਵਕ ਨੂੰ ਰਾਜ ਭਾਗ ਦਾ ਮਾਲਕ ਬਣਾ ਦਿੰਦਾ ਹੈ। ਹੁਣ ਰਾਜੇ ਨੂੰ ਕੀ ਕਮੀ ਹੁੰਦੀ ਹੈ? ਜੇ ਕਿਸੇ ਨੂੰ ਲੋਕ ਪਰਲੋਕ ਦਾ ਪਾਤਸ਼ਾਹ ਬਣਾ ਦਿੱਤਾ ਜਾਵੇ, ਦੱਸੋ ਕਿੱਡੀ ਪਾਵਰ ਉਹਨੂੰ ਦੇ ਦਿੱਤੀ ਪਰਮਾਤਮਾ ਨੇ। ਪਰ ਉਹਦੇ ਲਈ ਇੱਕ ਸ਼ਰਤ ਹੈ। ਮਹਾਰਾਜ ਕਹਿੰਦੇ ਜਿਵੇਂ ਜਰ ਖਾਧਾ ਲੋਹਾ ਹੁੰਦਾ, ਲੋਹੇ ਦੀ ਕੋਈ ਵੈਲਿਊ ਨਹੀਂ। ਜਦੋਂ ਉਹ ਲੋਹਾਰ ਦੇ ਹੱਥ ਵਿੱਚ ਆ ਜਾਂਦਾ, ਉਹ ਅਹਿਰਣ ਵਿੱਚ ਢਾਲ ਕੇ ਉਹਨੂੰ ਕੁੱਟ ਕੇ ਅੱਗ ਵਿੱਚ ਸੇਕ ਦੇ ਕੇ ਉਹਦਾ ਆਕਾਰ ਬਦਲ ਕੇ ਉਹਨੂੰ ਇੱਕ ਅੰਕਸ਼ ਦਾ ਰੂਪ ਦੇ ਦਿੰਦਾ, ਇੱਕ ਲੋਹੇ ਦੀ ਪਤਲੀ ਜਿਹੀ ਛੜੀ, ਅੱਗੋਂ ਮੁੜੀ ਹੋਈ ਕੁੰਡੀ ਤੇ ਤਿੱਖੀ।
ਉਹਨੂੰ ਕਿਹਾ ਜਾਂਦਾ ਕੁੰਡਾ, ਅੰਕਸ਼, ਜਿਹੜਾ ਹਾਥੀ ਨੂੰ ਕੰਟਰੋਲ ਕਰਦਾ। ਕਿੱਡਾ ਵੱਡਾ ਹਾਥੀ ਹੁੰਦਾ ਦੇਖੋ, ਕਿੱਡੀ ਦੇਹ ਹੈ, ਕਿੱਡਾ ਬਲਵਾਨ ਹੁੰਦਾ, ਤੇ ਉਹ ਡਰਦਾ ਹੈ ਕਿਹਦੇ ਤੋਂ? ਉੱਪਰ ਬੈਠੇ ਮਹਾਵਤ ਤੋਂ ਨਹੀਂ, ਮਹਾਵਤ ਦੇ ਹੱਥ ਵਿੱਚ ਫੜੀ ਹੋਈ ਉਸ ਲੋਹੇ ਦੀ ਕੁੰਡੀ ਤੋਂ, ਵੀ ਮੇਰੇ ਸਿਰ ਵਿੱਚ ਇਹਨੇ ਕੁੰਡੀ ਮਾਰਨੀ ਆ। ਉਹ ਕੁੰਡੀ ਤੋਂ ਡਰਦਾ ਕੰਟਰੋਲ ਹੁੰਦਾ। ਤੇ ਉਹ ਕੁੰਡੀ ਦੇ ਵਿੱਚ ਕਿੰਨੀ ਪਾਵਰ ਹੈ ਦੇਖੋ, ਐਡੇ ਵੱਡੇ ਹਾਥੀ ਨੂੰ ਕਾਬੂ ਰੱਖਦੀ ਹੈ। ਪਰ ਉਸ ਤੋਂ ਪਹਿਲਾਂ, ਕੁੰਡੀ ਦੀ ਪਦਵੀ ਲੈਣ ਤੋਂ ਪਹਿਲਾਂ ਇੱਕ ਆਮ ਲੋਹਾ ਸੀ, ਉਹਨੇ ਲੋਹਾਰ ਦੇ ਮੂਹਰੇ ਆਪਣਾ ਆਪਾ ਭੇਟ ਕੀਤਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੂੰ ਗੁਰਮੁਖ ਬਣ ਕੇ ਆਪਣੇ ਗੁਰੂ ਦਾ ਬਚਨ ਮੰਨ, ਜਿਵੇਂ ਗੁਰੂ ਕਹਿੰਦਾ ਉਸ ਤਰੀਕੇ ਨਾਲ ਸਮਰਪਿਤ ਹੋ ਕੇ ਸ਼ਬਦ ਦਾ ਜਾਪ ਕਰ। ਜਦੋਂ ਜਾਪ ਕਰੇਗਾ, ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸਿਸ਼ਟ ਕਾ ਦੇ, ਪਰ ਮਨ ਤਨ ਆਗੈ ਰੱਖ ਕੇ ਊਭੀ ਸੇਵ ਕਰੇ। ਮਨ ਤਨ ਗੁਰੂ ਅੱਗੇ ਰੱਖ ਕੇ ਫਿਰ ਸੇਵਾ ਕਰ, ਸ਼ਬਦ ਨਾਲ ਜੁੜ ਜਾ, ਫਿਰ ਗੁਰੂ ਤੈਨੂੰ ਰਾਜਾ ਬਣਾ ਦੇਗਾ ਲੋਕ ਪਰਲੋਕ ਦਾ। ਉਹ ਕੁੰਡੇ ਜਿੰਨੀ ਸ਼ਕਤੀ ਤੇਰੇ ਵਿੱਚ ਆ ਜਾਏਗੀ, ਐਡੇ ਵੱਡੇ ਹਾਥੀ ਨੂੰ ਕਾਬੂ ਕਰ ਲੈਂਦੀ ਹੈ। ਜਦੋਂ ਸ਼ਕਤੀ ਤੇਰੇ ਕੋਲ ਆ ਗਈ, ਤੂੰ ਵਿਕਾਰਾਂ ਨੂੰ, ਪਾਪਾਂ ਨੂੰ, ਤੰਤਰ ਵਿੱਦਿਆ ਨੂੰ, ਸਾਰੀ ਚੀਜ਼ ਨੂੰ ਕਾਬੂ ਕਰਨ ਦੀ ਸ਼ਕਤੀ ਤੇਰੇ ਵਿੱਚ ਆ ਜਾਏਗੀ। ਤੇਰੇ ਨੇੜੇ ਨਹੀਂ ਕੁਝ ਲੱਗੇਗਾ। ਕੋਈ ਵੀ ਦੁਸ਼ਮਣ, ਕਿਸੇ ਦੀ ਕੋਈ ਕਰੀ ਕਰਾਈ, ਕੋਈ ਵੀ ਸਾਜ਼ਿਸ਼ ਤੇਰੇ ਨੇੜੇ ਨਹੀਂ ਆ ਸਕਦੀ। ਐਸੀ ਗੁਰੂ ਦੀ ਕਲਾ ਸ਼ਬਦ ਦੀ ਵਰਤੇਗੀ ਕਿ ਚੜ੍ਹਦੀ ਕਲਾ ਹੋ ਜਾਏਗੀ। ਤੇ ਉਹ ਜਿਹੜਾ ਦਸਮ ਬਾਣੀ ਦਾ ਪਾਵਨ ਸ਼ਬਦ, ਜਿਹਦੇ ਨਾਲ ਇੰਨੀ ਕਲਾ ਵਰਤਦੀ ਹੈ, ਰੱਬੀ ਨੂਰ ਚਿਹਰੇ ਤੇ ਆਉਂਦਾ ਹੈ, ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ, ਮਾੜੇ ਕਰਮ ਹਟ ਜਾਂਦੇ ਨੇ ਤੇ ਐਡੀ ਪਦਵੀ ਮਿਲਦੀ ਹੈ ਤੇ ਸ਼ਹੀਦੀ ਫੌਜਾਂ ਅੰਗ ਸੰਗ ਹੋ ਕੇ ਵਰਤਦੀਆਂ ਦਿਖਾਈ ਦਿੰਦੀਆਂ, ਦਰਸ਼ਨ ਹੁੰਦੇ ਨੇ, ਚਿਹਰਾ ਦਗਦਗ ਕਰਨ ਲੱਗ ਜਾਂਦਾ ਰੱਬੀ ਨੂਰ ਦੇ ਨਾਲ। ਦਸਮ ਪਾਤਸ਼ਾਹ ਆਪਣਾ ਸਾਰਾ ਤਪ ਤੇਜ ਬਖਸ਼ ਦਿੰਦੇ ਨੇ। ਉਹ ਦਸਮ ਬਾਣੀ ਦਾ ਕਿਹੜਾ ਸ਼ਬਦ ਹੈ, ਉਹਦੀ ਅਸੀਂ ਤੁਹਾਡੇ ਨਾਲ ਸਾਂਝ ਪਾਉਣੀ ਹੈ। ਪਹਿਲਾਂ ਤੁਹਾਨੂੰ ਉਸ ਸ਼ਬਦ ਦੀ ਜਿਹੜੀ ਸ਼ਕਤੀ ਹੈ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਈਏ। ਜਿਹੜਾ ਉਹ ਸ਼ਬਦ ਹੈ, ਜਦੋਂ ਨਾਲ ਤੁਹਾਨੂੰ ਪ੍ਰਮਾਣ ਵੀ ਦਿਆਂਗੇ, ਜਿਹਦੇ ਵਿੱਚ ਭਗਤ ਧਰੂ ਜੀ, ਜਦੋਂ ਉਹਨਾਂ ਦੇ ਭਗਤ ਧਰੂ ਦੇ ਪਿਤਾ ਰਾਜੇ ਨੇ ਆਪਣੀ ਦੂਸਰੀ ਘਰਵਾਲੀ ਦੇ ਪਿੱਛੇ ਲੱਗ ਕੇ ਧਰੂ ਤੇ ਉਹਦੀ ਮਾਤਾ ਨੂੰ, ਭਾਵ ਆਪਣੀ ਰਾਣੀ ਨੂੰ, ਮਹਿਲਾਂ ਤੋਂ ਬਾਹਰ ਇੱਕ ਛੋਟਾ ਜਿਹਾ ਮਕਾਨ ਬਣਾ ਕੇ ਦਿੱਤਾ ਸੀ ਵੀ ਤੁਸੀਂ ਇੱਥੇ ਰਹਿਣਾ, ਰਾਜ ਰਾਜ ਮਹਿਲ 'ਚ ਨਹੀਂ ਆਉਣਾ। ਤੇ ਇੱਕ ਦਿਨ ਭਗਤ ਧਰੂ ਜੀ ਆਪਣੇ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ, ਬੱਚਿਆਂ ਦੇ ਨਾਲ ਮਹਿਲ ਦੇ ਬਗੀਚੇ ਵਿੱਚ ਖੇਡਦੇ ਨੇ। ਰਾਜਾ ਉਧਰੋਂ ਲੰਘਿਆ, ਉਹਨੇ ਧਰੂ ਨੂੰ ਵੇਖਿਆ, ਆਪਣੇ ਪੁੱਤਰ ਨੂੰ ਵੇਖ ਕੇ ਉਹਦੇ ਮਨ ਵਿੱਚ ਪਿਆਰ ਜਾਗਿਆ। ਆ ਕੇ ਉਹਨੇ ਗੋਦ ਵਿੱਚ ਚੁੱਕਿਆ, ਕੁੱਛੜ ਵਿੱਚ ਲਿੱਤਾ ਤੇ ਪਿਆਰ ਕੀਤਾ। ਸੁਤੇਲੀ ਮਤਰੇਈ ਮਾਂ ਨੇ ਬਾਂਹ ਤੋਂ ਫੜ ਕੇ ਗੋਦ ਵਿੱਚੋਂ ਬਾਹਰ ਕੱਢ ਦਿੱਤਾ। ਰੋਂਦਾ ਰੋਂਦਾ ਧਰੂ ਭਗਤ ਘਰ ਆਇਆ, ਮਾਂ ਨੂੰ ਪੁੱਛਿਆ ਮਾਂ ਨੂੰ ਪੁੱਛਿਆ ਵੀ ਮਾਂ, ਤੂੰ ਵੀ ਰਾਣੀ ਹੈ, ਮੈਂ ਰਾਜੇ ਦਾ ਪੁੱਤਰ, ਆਪਾਂ ਇਸ ਹਾਲਤ ਵਿੱਚ ਰਹਿੰਦੇ, ਆਪਾਂ ਮਹਿਲ 'ਚ ਕਿਉਂ ਨਹੀਂ ਰਹਿੰਦੇ? ਰਾਣੀ ਕਹਿੰਦੀ, ਮੈਂ ਜਿੰਨੀ ਭਗਤੀ ਕੀਤੀ ਸੀ ਪੁੱਤਰ, ਸਮਾਪਤ ਹੋ ਗਈ, ਹੁਣ ਇਸ ਕਰਕੇ ਮੈਂ ਇੱਥੇ ਆ ਗਈ। ਤੈਨੂੰ ਪਿਤਾ ਦੀ ਗੋਦ ਚਾਹੀਦੀ ਹੈ, ਰਾਜ ਭਾਗ ਚਾਹੀਦਾ ਹੈ, ਪੁੱਤਰ ਪਰਮੇਸ਼ਰ ਆਰਾਧੀਐ, ਪਰਮੇਸ਼ਰ ਦੀ ਆਰਾਧਨਾ ਕਰੋ। ਮਾਂ ਗੁਰੂ ਬਣੀ, ਪੁੱਤਰ ਮਨ ਬਣਾ ਕੇ ਜੰਗਲਾਂ ਵੱਲ ਨੂੰ ਤੁਰਿਆ। ਹਜੇ ਮਨ ਵਿੱਚ ਉਹਨੇ ਨਿਸ਼ਚਾ ਬਣਾਇਆ ਵੀ ਮੈਂ ਭਗਤੀ ਕਰਨੀ ਆ ਬਸ। ਇੰਨਾ ਨਿਸ਼ਚਾ ਬਣ ਗਿਆ, ਇੰਨੀ ਸ਼ਰਧਾ ਬਣ ਗਈ ਕਿ ਜਦੋਂ ਭਗਤੀ ਕਰਨ ਲਈ ਘਰੋਂ ਪੈਰ ਪੁੱਟਿਆ, ਉਹਦੇ ਪਿਤਾ ਨੂੰ ਪਤਾ ਲੱਗਦਾ, ਪਿੱਛੇ ਹੀ ਆ ਕੇ ਕਹਿੰਦਾ, ਧਰੂ ਪੁੱਤਰ, ਤੈਨੂੰ ਕਿਤੇ ਜੰਗਲਾਂ 'ਚ ਭਗਤੀ ਕਰਨ ਜਾਣ ਦੀ ਲੋੜ ਨਹੀਂ, ਤੈਨੂੰ ਅੱਧਾ ਰਾਜ ਮੈਂ ਹੁਣੇ ਦਿੰਨਾ। ਉਧਰੋਂ ਨਾਰਦ ਮੁਨੀ ਜੀ ਆ ਗਏ। ਨਾਰਦ ਮੁਨੀ ਜੀ ਆ ਕੇ ਕਹਿੰਦੇ, ਧਰੂ ਭਗਤ ਜੀ, ਅੱਧਾ ਰਾਜ ਤੁਹਾਨੂੰ ਮਿਲ ਰਿਹਾ, ਹੋਰ ਤੁਹਾਨੂੰ ਕੀ ਚਾਹੀਦਾ? ਭਗਤ ਧਰੂ ਜੀ ਨੂੰ ਇੰਨਾ ਗਿਆਨ ਹੋ ਗਿਆ ਸਿਰਫ ਭਗਤੀ ਕਰਨ ਵਾਸਤੇ ਸੱਚਾ ਮਨ ਬਣਾਉਣ ਦੇ ਵਿੱਚੋਂ ਹੀ। ਉਹ ਕਹਿੰਦੇ, ਮੇਰਾ ਪਿਤਾ ਤਾਂ ਸਿਰਫ ਦੁਨਿਆਵੀ ਰਾਜਾ ਹੈ, ਸ੍ਰਿਸ਼ਟੀ ਨਹੀਂ ਚਲਾਉਂਦਾ। ਹੁਣ ਤਾਂ ਮੈਂ ਸ੍ਰਿਸ਼ਟੀ ਦੇ ਮਾਲਕ ਦੀ ਗੋਦ ਦਾ ਰਾਜ ਲੈਣਾ ਹੈ, ਇਹ ਰਾਜ ਦੀ ਮੈਨੂੰ ਲੋੜ ਨਹੀਂ। ਮੈਂ ਪਰਮਾਤਮਾ ਦਾ ਨਾਮ ਜਪਣ ਲਈ ਹਜੇ ਮਨ ਬਣਾ ਕੇ ਘਰੋਂ ਚੱਲਿਆ ਤੇ ਅੱਧਾ ਰਾਜ ਚੱਲ ਕੇ ਮੇਰੇ ਪਿੱਛੇ ਆ ਗਿਆ। ਨਾਰਦ ਜੀ, ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਨਾਮਦਾਨ ਬਖਸ਼ੋ। ਫਿਰ ਨਾਰਦ ਜੀ ਨੇ ਆਖਿਆ ਵੀ ਤੁਸੀਂ ਇਹ ਸ੍ਰਿਸ਼ਟੀ ਦਾ ਮਾਲਕ ਪਰਮੇਸ਼ਰ ਹੈ, ਗੋ ਮੈਨੇ ਧਰਤੀ, ਬਿੰਦ ਮੈਨੇ ਉਹਨੂੰ ਪਾਲਣ ਵਾਲਾ, ਚਲਾਉਣ ਵਾਲਾ, ਤੁਸੀਂ ਗੋਬਿੰਦ ਗੋਬਿੰਦ ਜਪਣਾ ਹੈ। ਗੋਬਿੰਦ ਗੋਬਿੰਦ ਦਾ ਨਾਮਦਾਨ ਲਿਆ ਨਾਰਦ ਮੁਨੀ ਤੋਂ ਤੇ ਭਗਤ ਧਰੂ ਨੇ ਉਹਦੀ ਆਰਾਧਨਾ ਕੀਤੀ ਕਈ ਸਾਲ। ਆਰਾਧਨਾ ਕਰਕੇ ਗੋਬਿੰਦ ਗੋਬਿੰਦ ਕਰਦਿਆਂ ਗੋਬਿੰਦ ਦੇ ਰੂਪ ਹੋ ਗਏ ਭਗਤ ਧਰੂ ਜੀ, ਤੇ ਗੋਬਿੰਦ ਦਾ ਰੂਪ ਹੋ ਗਏ, ਗੋਬਿੰਦ ਪ੍ਰਗਟ ਹੋ ਗਿਆ। ਭਗਤ ਧਰੂ ਜੀਵਨ ਮੁਕਤ ਕਰ ਦਿੱਤਾ, ਆਪਣਾ ਰੂਪ ਬਣਾ ਦਿੱਤਾ ਤੇ ਦਸ ਹਜ਼ਾਰ ਸਾਲ ਦਾ ਰਾਜ ਭਾਗ ਆਪਣੇ ਪਿਤਾ ਵਾਲਾ ਪਰਮਾਤਮਾ ਨੇ ਧਰੂ ਭਗਤ ਨੂੰ ਦਿੱਤਾ ਤੇ ਦਸ ਹਜ਼ਾਰ ਸਾਲ ਭਗਤ ਧਰੂ ਨੇ ਧਰਮ ਦਾ ਰਾਜ ਕਾਇਮ ਕੀਤਾ। ਕਿੱਡੀ ਵੱਡੀ ਬਖਸ਼ਿਸ਼ ਭਗਤ ਧਰੂ ਦੇ ਉੱਤੇ ਗੋਬਿੰਦ ਸ਼ਬਦ ਵਿੱਚੋਂ ਹੋਈ। ਫੇਰ ਪਿਆਰ ਵਾਲਿਓ, ਮੁਕੰਦ ਮੁਕੰਦ ਜਪੋ ਸੰਸਾਰਾ ਬਾਣੀ ਵਿੱਚ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਮੁਕੰਦ, ਮੁਕੰਦੇ, ਮੁਕੰਦ ਦਾ ਭਾਵ ਹੈ ਆਪਣੇ ਆਪ ਨੂੰ ਅੰਦਰੋਂ ਆਪਣੀ ਹਉਮੈ ਨੂੰ ਮਾਰ ਕੇ ਗੁਰੂ ਚਰਨਾਂ ਵਿੱਚ ਢੇਰੀ ਕਰ ਦੇਣਾ।
ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰਾ ਪਾਸ। ਕਹਿੰਦੇ ਮੁਕੰਦੇ ਮੁਕੰਦੇ ਦਾ ਜਿਹਨੇ ਜਾਪ ਕੀਤਾ, ਉਹਦੇ ਅੰਦਰੋਂ ਆਪਣਾ ਆਪਾ ਮਿਟ ਜਾਂਦਾ ਤੇ ਗੁਰੂ ਨੂੰ ਸਮਰਪਿਤ ਹੋ ਜਾਂਦਾ। ਇੰਨੀ ਸ਼ਕਤੀ ਹੈ ਮੁਕੰਦੇ ਸ਼ਬਦ ਵਿੱਚ। ਫਿਰ ਗੋਬਿੰਦੇ ਮੁਕੰਦੇ ਉਦਾਰੇ। ਉਦਾਰੇ ਦਾ ਭਾਵ ਹੈ ਪਿਆਰ ਵਾਲੇ ਉਦਾਰਵਾਦੀ ਹੋਣਾ, ਵੀ ਕਿਸੇ ਦਾ ਪਰ ਉਪਕਾਰ ਕਰਨਾ, ਕਿਸੇ ਤੇ ਤਰਸ ਕਰਨਾ, ਚਾਹੇ ਕੁਝ ਮਰਜ਼ੀ ਹੋ ਜਾਏ। ਇੱਕ ਇੱਕ ਸਾਡੇ ਕੋਲ ਇੱਕ ਪ੍ਰਸ਼ਾਦਾ ਛਕਣ ਨੂੰ ਹੈ, ਜੇ ਕੋਈ ਭੁੱਖਾ ਆ ਗਿਆ ਉਹਦੇ ਵਿੱਚੋਂ ਅੱਧਾ ਉਹਨੂੰ ਦੇ ਦੇਣਾ, ਜੇ ਉਹਨੂੰ ਪੂਰੇ ਦੀ ਲੋੜ ਆ ਭੁੱਖੇ ਰਹਿ ਕੇ ਉਹਨੂੰ ਪੂਰਾ ਛਕਾ ਦੇਣਾ, ਐਸਾ ਉਦਾਰਵਾਦੀ ਹੋਣਾ। ਤੇ ਮਹਾਪੁਰਸ਼ ਹੁੰਦੇ ਨੇ ਜਿਹੜੇ ਬ੍ਰਹਮ ਗਿਆਨੀ ਸਾਧੂ, ਉਹ ਉਦਾਰਵਾਦੀ ਹੋਇਆ ਕਰਦੇ ਨੇ। ਉਹ ਆਪਣਾ ਜੀਵਨ ਦਾਨ ਕਰਕੇ ਇੱਕ ਸੁੰਨੇ ਥਾਂ ਤੇ ਭਗਤੀ ਕਰਕੇ ਐਡਾ ਬੈਕੁੰਠ ਬਣਾ ਦਿੰਦੇ ਨੇ, ਐਡਾ ਸਥਾਨ ਬਣ ਜਾਂਦਾ ਉੱਥੇ ਜਿੱਥੇ ਕਿੰਨੀ ਦੁਨੀਆ ਆ ਕੇ ਲੰਗਰ ਛਕਦੀ ਹੈ, ਬਾਣੀ ਸੁਣਦੀ ਹੈ। ਕਿੱਡਾ ਪਰਉਪਕਾਰ ਕਰ ਦਿੱਤਾ। ਰਿੱਧੀਆਂ ਸਿੱਧੀਆਂ ਦੁਨੀਆ ਦੇ ਸਾਰੇ ਛੱਤੀ ਪ੍ਰਕਾਰ ਦੇ ਪਦਾਰਥ ਰੁੜੇ ਫਿਰਦੇ ਨੇ ਉੱਥੇ, ਸੇਵਾ ਕਰਦੇ ਨੇ, ਕਿੰਨੀ ਸੰਗਤ ਲੰਗਰ ਛਕਦੀ ਹੈ। ਇਹਨੂੰ ਕਹਿੰਦੇ ਨੇ ਉਦਾਰਵਾਦੀ ਹੋਣਾ। ਫਿਰ ਅਪਾਰੇ, ਜਿਹਦੇ ਅੰਦਰ ਉਦਾਰ ਆ ਗਿਆ ਉਹ ਅਪਾਰੇ। ਮਹਾਂਪੁਰਸ਼ ਅਪਾਰੇ ਹੁੰਦੇ ਨੇ। ਅਪਾਰੇ ਦਾ ਮਤਲਬ ਹੈ ਜਿਹਦੀ ਮਹਿਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਬ੍ਰਹਮ ਗਿਆਨੀ ਦੀ ਮਹਿਮਾ ਦਾ ਅੰਤ ਨਹੀਂ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਆਪ ਪਰਮੇਸ਼ਰ, ਆਪ ਰੱਬ ਦਾ ਰੂਪ ਹੋ ਜਾਂਦੇ ਨੇ। ਉਹਨਾਂ ਦੀ ਗਤੀ ਨੂੰ ਕੋਈ ਜਾਣ ਨਹੀਂ ਸਕਦਾ। ਬ੍ਰਹਮ ਗਿਆਨੀ ਦੀ ਕਿੱਡੀ ਪਾਵਰ ਹੁੰਦੀ ਹੈ। ਇੱਕ ਸੂਬੇ ਦਾ ਰਾਜਾ, ਉਹਦੀ ਆਪਣੇ ਸੂਬੇ 'ਚ ਚੱਲਦੀ ਹੈ, ਦੂਜੇ ਸੂਬੇ 'ਚ ਨਹੀਂ ਚੱਲ ਸਕਦੀ। ਇੱਕ ਦੇਸ਼ ਦਾ ਰਾਜਾ, ਉਹਦੀ ਆਪਣੇ ਦੇਸ਼ ਵਿੱਚ ਚੱਲ ਸਕਦੀ ਹੈ, ਦੂਜੇ ਦੇਸ਼ 'ਚ ਨਹੀਂ ਚੱਲ ਸਕਦੀ। ਪਰ ਮਹਾਂਪੁਰਖ ਦੀ ਖੰਡਾਂ ਬ੍ਰਹਿਮੰਡਾਂ 'ਚ ਚੱਲਦੀ ਹੈ। ਜਿੱਥੇ ਉਹਨੇ ਕੋਈ ਬਚਨ ਕਰ ਦਿੱਤਾ, ਉੱਥੇ ਸੱਤ ਹੋ ਜਾਣਾ ਹੈ। ਜੇ ਕੋਈ ਕੈਨੇਡਾ ਬੈਠਾ ਹੈ, ਉਹਨੂੰ ਕੋਈ ਤਕਲੀਫ ਹੈ, ਉਹਨੇ ਪੰਜਾਬ ਦੀ ਧਰਤੀ 'ਤੇ ਕਿਸੇ ਬ੍ਰਹਮ ਗਿਆਨੀ ਨਾਲ ਗੱਲ ਕੀਤੀ ਫੋਨ ਤੇ ਕਿ ਬਾਬਾ ਜੀ ਮੈਨੂੰ ਆਹ ਤਕਲੀਫ ਆ ਗਈ, ਮਹਾਂਪੁਰਸ਼ਾਂ ਨੇ ਦਇਆ ਕੀਤੀ, ਬਚਨ ਕਰ ਦਿੱਤਾ ਤੇ ਕੈਨੇਡਾ ਬੈਠੇ ਦੀ ਉਹ ਤਕਲੀਫ ਠੀਕ ਹੋ ਗਈ। ਸਾਰੇ ਪਾਸੇ ਬਚਨ ਕੰਮ ਕਰਦਾ। ਇਸ ਕਰਕੇ ਉਹ ਸ੍ਰਿਸ਼ਟੀ ਦੇ ਰਾਜੇ ਹੁੰਦੇ ਨੇ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਉਹਨਾਂ ਦਾ ਰਾਜ ਭਾਗ ਬੜਾ ਅਪਾਰ ਹੁੰਦਾ ਮਹਾਂਪੁਰਸ਼ਾਂ ਦਾ। ਇਸ ਕਰਕੇ ਜਿਹੜਾ ਇਸ ਸ਼ਬਦ ਦਾ ਜਾਪ ਕਰਦਾ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਅਪਾਰੇ ਆ ਗਿਆ, ਅਪਾਰ ਸ਼ਕਤੀ ਦਾ ਮਾਲਕ ਬਣ ਜਾਂਦਾ ਹੈ। ਫੇਰ ਆਉਂਦਾ ਹੈ ਹਰੀਅੰ। ਹਰੀਅੰ ਦਾ ਭਾਵ ਹੈ ਬੁਰਿਆਈਆਂ ਨੂੰ ਮਿਟਾਉਣਾ, ਕਿਸੇ ਚੀਜ਼ ਨੂੰ, ਜਾਂ ਇਹ ਕਹਿ ਲਓ ਵੀ ਕਿਸੇ ਚੀਜ਼ ਨੂੰ ਮਿਟਾ ਕੇ ਦੁਬਾਰਾ ਉਸੇ ਤਰ੍ਹਾਂ ਪੈਦਾ ਕਰ ਦੇਣਾ। ਜਿਵੇਂ ਇੱਕ ਸ੍ਰਿਸ਼ਟੀ ਨੂੰ ਹਰਨ ਭਰਨ ਜਾ ਕਾ ਨੇਤਰ ਫੋਰ ਤਿਸ ਕਾ ਮੰਤਰ ਨਾ ਜਾਣੈ ਹੋਰ। ਇਹਨੂੰ ਇੱਕੋ ਪਲਕ ਝਮੱਕੇ ਨਾਲ ਖਤਮ ਕਰ ਦਿੰਦਾ, ਬਿਲਕੁਲ ਸਬੂਤ ਮਿਟਾ ਦਿੰਦਾ, ਇੱਕੋ ਝਮੱਕੇ ਨਾਲ ਇਹਨੂੰ ਦੁਬਾਰਾ ਸਾਜ ਦਿੰਦਾ ਸ੍ਰਿਸ਼ਟੀ ਨੂੰ। ਇੰਨੀ ਤਾਕਤ ਜਿਹਦੇ ਵਿੱਚ ਆ ਜਾਵੇ, ਇੰਨੀ ਸ਼ਕਤੀ ਬ੍ਰਹਮ ਗਿਆਨੀ ਵਿੱਚ ਆ ਜਾਂਦੀ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਨੂੰ ਸ੍ਰਿਸ਼ਟੀ ਦਾ ਕਰਤਾ ਵੀ ਕਹਿ ਦਿੱਤਾ, ਕਰਤੇ ਬਣ ਜਾਂਦੇ ਨੇ ਸ੍ਰਿਸ਼ਟੀ ਦੇ ਬ੍ਰਹਮ ਗਿਆਨੀ, ਕਿਉਂਕਿ ਆਪਣਾ ਆਪਾ ਮਿਟ ਜਾਂਦਾ, ਰੱਬ ਹੀ ਹੋ ਜਾਂਦੇ ਨੇ। ਇਸ ਕਰਕੇ ਹਰੀਅੰ ਕਰੀਅੰ, ਕਰਨੀ ਦੇ ਮਾਲਕ ਬਣ ਜਾਂਦੇ ਨੇ। ਕਰਨੀ ਜੋ ਕਹਿ ਦਿੱਤਾ ਹੋ ਗਿਆ, ਸਫਲਾ ਹੋ ਗਿਆ। ਨਿਰਨਾਮੇ ਅਕਾਮੇ, ਨਿਰਨਾਮੇ ਦਾ ਭਾਵ ਹੈ ਆਪਣੇ ਆਪ ਨੂੰ ਵਿੱਚੋਂ ਮਿਟਾ ਦੇਣਾ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਸਾਰੀਆਂ ਸ਼ਕਤੀਆਂ ਦੇ ਮਾਲਕ ਹੋ ਕੇ ਜੇ ਕੁਝ ਕਰ ਵੀ ਦਿੱਤਾ ਕਿਸੇ ਦੇ ਭਲੇ ਲਈ, ਉਹਦੇ ਵਿੱਚ ਇਹ ਨਹੀਂ ਮੈਂ ਕੀਤਾ, ਵਾਹਿਗੁਰੂ ਤੇਰੀ ਤੇਰੀ ਕਿਰਪਾ ਹੋਈ ਹੈ, ਤੂੰ ਆਪ ਕੀਤਾ, ਮੇਰਾ ਕੁਝ ਨਹੀਂ। ਨਿਰਨਾਮੇ ਅਕਾਮੇ, ਬਸ ਐਸੀ ਕਲਾ ਵਰਤਦੀ ਹੈ। ਹੁਣ ਤੁਸੀਂ ਵੇਖੋ ਜਾਪ ਸਾਹਿਬ ਦੀ ਬਾਣੀ ਦਾ ਇਹ ਸ਼ਬਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਹ ਸ਼ਬਦ ਦਾ ਜਾਪ ਇੱਕ ਸੌ ਅੱਠ ਮਣਕਿਆਂ ਦੀ ਮਾਲਾ, ਕੇਸੀ ਇਸ਼ਨਾਨ ਕਰਕੇ ਜੋਤ ਲਾ ਕੇ ਕੋਲੇ ਜਲ ਰੱਖ ਕੇ ਛੇ ਮਾਲਾ ਰੋਜ਼ ਅੰਮ੍ਰਿਤ ਵੇਲੇ ਜਿਹੜਾ ਬੰਦਾ ਸ਼ਰਧਾ ਨਾਲ ਕਰਦਾ। ਇਹ ਸ਼ਬਦ ਦੀ ਖੂਬੀ ਮੈਂ ਤੁਹਾਨੂੰ ਹੋਰ ਦੱਸਦਾ। ਜਦੋਂ ਛੇ ਮਾਲਾ ਤੁਸੀਂ ਆਰੰਭ ਕਰ ਦਿੱਤੀਆਂ, ਜਿਹੜੀ ਕਲਾ ਇਹਦੇ ਨਾਲ ਵਰਤਣੀ ਤੇ ਵਰਤਣੀ ਹੈ, ਇਹ ਸ਼ਬਦ ਇੰਨਾ ਸਰਲ ਤੁਹਾਡੇ ਅੰਦਰ ਵਸ ਜਾਣਾ। ਤੁਸੀਂ ਛੇ ਮਾਲਾ ਚੌਂਕੜਾ ਮਾਰ ਕੇ ਸਵੇਰੇ ਕਰਨੀਆਂ ਨੇ, ਉਹ ਪੱਕੀਆਂ ਕਰਨੀਆਂ, ਤੇ ਵੀਹ ਇੱਕੀ ਦਿਨਾਂ ਦੇ ਵਿੱਚ ਤੁਹਾਡੀ ਰਸਨਾ ਤੇ ਤੁਹਾਡੀ ਸੁਰਤ ਵਿੱਚ ਇਉਂ ਚੜ੍ਹ ਜਾਣਾ ਵੀ ਇਹ ਸਾਰਾ ਦਿਨ ਹੀ ਚੱਲੀ ਜਾਣਾ ਤੁਹਾਡੇ ਅੰਦਰ। ਜਿਹਨੂੰ ਪ੍ਰੇਮ ਨਾਲ ਤੁਸੀਂ ਪੂਰਾ ਗੁਰੂ ਦੇ ਹੁਕਮ ਵਿੱਚ ਸਮਰਪਿਤ ਹੋ ਕੇ ਜਪੋਗੇ ਨਾ, ਸਾਰੇ ਦਿਨ ਦੇ ਸਿਮਰਨ ਬਣ ਜਾਣਾ ਸਵਾਸਾਂ ਗਰਾਸਾਂ ਦਾ, ਚੌਵੀ ਘੰਟੇ ਦਾ, ਅੱਠੇ ਪਹਿਰ ਦਾ। ਤੇ ਤੁਸੀਂ ਸੋਚੋ ਜੇ ਅੱਠੇ ਪਹਿਰ ਦਾ ਇਹ ਸ਼ਬਦ ਸਿਮਰਨ ਬਣ ਗਿਆ ਨਾ, ਤੇ ਫਿਰ ਕਿੱਡੀ ਸ਼ਕਤੀ, ਕਿੱਡੀ ਪਾਵਰ ਤੁਹਾਡੇ ਕੋਲ ਆ ਜਾਏਗੀ। ਖੁਦ ਦੀਨ ਦੁਨੀਆ ਦਾ ਪਾਤਸ਼ਾਹ, ਸ੍ਰਿਸ਼ਟੀ ਦਾ ਰਚਨਹਾਰ ਅਕਾਲ ਪੁਰਖ ਵਾਹਿਗੁਰੂ ਆਪਣੀ ਸ਼ਕਤੀ ਸਮੇਤ ਤੁਹਾਡੇ ਨਾਲ ਵਰਤੇਗਾ। ਸ਼ਹੀਦੀ ਫੌਜਾਂ ਤੁਹਾਡੇ ਨਾਲ ਹੋ ਕੇ ਤੁਰਨਗੀਆਂ। ਤੇ ਪਿਆਰ ਵਾਲਿਓ, ਜਿੱਧਰ ਨੂੰ ਕਦਮ ਟਿਕਾਓਗੇ ਰਸਤੇ ਖੁੱਲ੍ਹਦੇ ਜਾਣਗੇ, ਨਦੀਆਂ ਨਾਲੇ ਪਹਾੜ ਪਰਬਤ ਰਸਤਾ ਦਿੰਦੇ ਜਾਣਗੇ, ਐਡੀ ਕਿਰਪਾ ਹੋ ਜਾਏਗੀ। ਇਸ ਕਰਕੇ ਇਸ ਮਹਾ ਸ਼ਬਦ ਦਾ ਜਾਪ ਕਰਕੇ ਆਪਣੇ ਕਾਰਜ ਸਵਾਰੀਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰ ਦੇ ਪਾਤਰ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।